ਅੱਜ ਇੰਟਰਨੈਸ਼ਨਲ ਯੋਗਾ ਡੇ ਵੀ ਹੈ, ਤਾਂ ਅੱਜ ਇੱਥੇ ਸਾਡੇ ਨਾਲ ਜਿਹੜੇ ਹਨ ਲੋਕਲ ਇੱਕ ਜੋ ਸੀਬੀ ਇਨਫੋਟੈਕ ਇੰਸਟੀਚਿਊਟ ਹੈ, ਉਹਨਾਂ ਦੇ ਬੱਚੇ ਹੈਗੇ, ਉਹਨਾਂ ਦੇ ਜਿਹੜੇ ਮੈਨੇਜਮੈਂਟ ਹੈਗੀ ਉਹ ਹੈ ਸਾਡੇ ਨਾਲ। ਉਹਨਾਂ ਨੇ ਇੱਕ ਬੜਾ ਹੀ ਚੰਗਾ ਉਪਰਾਲਾ ਵੀ ਲਿਆ ਸੀ ਕਿ ਉਹਨਾਂ ਨੇ ਕਿਹਾ ਸੀ ਪੁਲਿਸ ਨੂੰ ਆ ਕੇ ਕਿ ਭਈ ਅਸੀਂ ਆਪਣੇ ਲੈਵਲ ਤੇ, ਆਪਣੇ ਇੰਸਟੀਚਿਊਟ ਦੇ ਲੈਵਲ ਤੇ ਵੀ ਪੁਲਿਸ ਦੀ ਹੈਲਪ ਨਾਲ ਕਰਨਾ ਚਾਹੁੰਦੇ ਹਨ ਨਸ਼ੇ ਦੇ ਖਿਲਾਫ ਜਿਹੜੀ ਉਹਨਾਂ ਦੀ ਪੁਲਿਸ ਦੀ ਮੁਹਿੰਮ ਹੈ ਉਹਦਾ ਹਿੱਸਾ ਬਣ ਕੇ। ਸੋ ਉਹਨਾਂ ਨੇ ਅੱਜ ਬੜਾ ਹੀ ਇੰਟਰਨੈਸ਼ਨਲ ਯੋਗਾ ਡੇ ਜੋ ਹੈ ਸੈਲੀਬ੍ਰੇਟ ਕੀਤਾ ਜਾਂਦਾ ਹੈ, ਸਾਨੂੰ ਸਿਹਤਮੰਦ ਹੋਣ ਦਾ ਸੰਦੇਸ਼ ਵੀ ਦਿੰਦਾ ਹੈ। ਇਹਨਾਂ ਨੇ ਇੱਕ ਮਾਰਚ ਵੀ ਕੱਢਿਆ ਹੈ, ਜਿਸ ਦੇ ਵਿੱਚ ਪੁਲਿਸ ਫੋਰਸ ਵੀ ਇਹਨਾਂ ਦੇ ਨਾਲ ਹੈਗੀ। ਐਂਡ ਮੈਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇੱਕ ਯੂਨੀਕ ਇਨੀਸ਼ੀਏਟਿਵ ਹੈ, ਸਾਰੇ ਐਜੂਕੇਸ਼ਨਲ ਇੰਸਟੀਟਿਊਟਸ ਜਾਂ ਆਪਣੇ ਜਿਹੜੇ ਬਾਕੀ ਆਰਗੇਨਾਈਜੇਸ਼ਨਸ ਹੁੰਦੇ ਆ, ਵਪਾਰ ਮੰਡਲ ਹੋ ਗਿਆ, ਹੋਰ ਵੀ ਸਮਾਜਿਕ ਔਰ ਜਿਹੜੇ NGOs ਹੈਗੇ, ਸੰਸਥਾਵਾਂ ਜਿੰਨੀ ਵੀ ਹੈ, ਉਹ ਅੱਗੇ ਹੋ ਕਰ ਪੁਲਿਸ ਦਾ ਸਾਥ ਦੇਣ, ਕਿਉਂਕਿ ਇਹ ਇੱਕ ਸਾਡੀ ਸਮਾਜਿਕ ਲੜਾਈ ਵੀ ਹੈ। ਅਸੀਂ ਇਹਨੂੰ ਇੱਕ ਕ੍ਰਾਈਮ ਫਰੰਟ ਤੋਂ ਡੀਲ ਕਰ ਹੀ ਰਹੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜਾ ਵਿਕਟਿਮ ਹੈਗਾ ਉਹ ਅਲਟੀਮੇਟਲੀ ਆਪਣਾ ਹੀ ਬੱਚਾ ਹੁੰਦਾ, ਉਹ ਆਪਣੇ ਸਮਾਜ ਦਾ ਬੱਚਾ ਹੁੰਦਾ ਜੋ ਕਿ ਮਿਸਗਾਈਡ ਹੋ ਕੇ ਕਿਤੇ ਨਾ ਕਿਤੇ ਕੋਈ ਨਸ਼ਾ ਜਾਂ ਕੋਈ ਹੋਰ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ। ਤਾਂ ਉਹਨੂੰ ਦੂਰ ਕਰਨ ਦੇ ਲਈ ਅਵੇਅਰਨੈਸ ਫੈਲਾਉਣਾ ਬੜਾ ਹੀ ਇੰਪੋਰਟੈਂਟ ਹੈ ਔਰ ਵਿਜੀਲੈਂਟ ਰਹਿਣਾ, ਅਲਰਟ ਰਹਿਣਾ ਬੜਾ ਹੀ ਇੰਪੋਰਟੈਂਟ ਹੈ ਕਿ ਆਪਣੇ ਨਾਲ ਦਾ ਮੁੰਡਾ ਜਿਹੜਾ ਹੈ ਜਾਂ ਫਿਰ ਆਪਣਾ ਸਾਥੀ ਹੈ, ਉਹਦੀ ਬਿਹੇਵੀਅਰਲ ਚੇਂਜਸ ਹੋ ਰਹੀ ਹੈ, ਉਹ ਡਿਪਰੈਸ਼ਨ ਦੇ ਵਿੱਚ ਹੈਗਾ ਜਾਂ ਉਹਨੂੰ ਕੋਈ ਹੋਰ ਪ੍ਰੋਬਲਮ ਹੈ ਔਰ ਉਹ ਕਿਸ ਸੰਗਤ ਦੇ ਵਿੱਚ ਹੈਗਾ, ਉਹ ਕੋਈ ਹੋਰ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਤੋਂ ਨਹੀਂ ਕਰ ਰਿਹਾ। ਤਾਂ ਇਸ ਸਾਰੀ ਚੀਜ਼ ਨੂੰ ਉਹੀ ਬੰਦਾ ਦੇਖ ਸਕਦਾ ਜੋ ਉਹਦਾ ਸਾਥੀ, ਉਹਦਾ ਸਹਾਇਕ ਹੋਏ, ਜਾਂ ਕੋਈ ਅਗਰ ਸ਼ਾਪ ਓਨਰ ਹੈ, ਉਹਨਾਂ ਦੇ ਆਪਣੇ ਕਲਾਇੰਟ, ਆਪਣੇ ਉਹ ਹੈਗੇ ਵਰਕਰਸ ਹੈ। ਸੋ ਇਹ ਇੱਕ ਜੁਆਇੰਟ ਮੁਹਿੰਮ ਹੈ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਉਹ ਪੁਲਿਸ ਦਾ ਸਾਥ ਦੇਣ ਤੇ ਉਹ ਪੁਲਿਸ ਦੇ ਨਾਲ ਖੜ੍ਹ ਕਰ ਇਸ ਜਿਹੜੀ ਇਹ ਲੜਾਈ ਹੈ ਇਹਨੂੰ ਜਿੱਤਣ ਦੇ ਵਿੱਚ ਸਾਡੀ ਹੈਲਪ ਕਰਨ।
ਜਿਸ ਤਰ੍ਹਾਂ ਨਾਲ ਇਹਨਾਂ ਨੇ ਸ਼ੁਰੂਆਤ ਕੀਤੀ ਹੈਗੀ ਆ, ਹੋਰ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿਹੜੀ ਸ਼ੁਰੂਆਤ ਵਾ ਨਸ਼ੇ ਦੀ, ਉਹ ਸਕੂਲ ਕਾਲਜਾਂ ਤੋਂ ਹੀ ਹੁੰਦੀ ਹੈਗੀ।
ਨਹੀਂ, ਇਹ ਤੁਸੀਂ ਬੜਾ ਇੰਪੋਰਟੈਂਟ ਗੱਲ ਕਹਿ ਰਹੇ ਹੋ, ਕਿਉਂਕਿ ਇਹ ਜਿਹੜੇ ਇੰਸਟੀਟਿਊਟਸ ਹੈ, ਐਜੂਕੇਸ਼ਨ ਇੰਸਟੀਟਿਊਟਸ ਹੈ, ਟ੍ਰੇਨਿੰਗ ਇੰਸਟੀਟਿਊਟਸ ਹੈ, ਇੱਥੇ ਯੂਥ ਆਉਂਦਾ ਹੈ। ਤਾਂ ਯੂਥ ਜਦੋਂ ਵੀ ਆਉਂਦਾ, ਲਾਸਟ ਈਅਰ ਵੀ ਮੈਨੂੰ ਯਾਦ ਹੈ ਕਿ ਜਦੋਂ ਮਿਸ਼ਨ ਨਸ਼ਾ ਆਪਣਾ ਚੱਲ ਰਿਹਾ ਸੀ, ਉਸ ਟਾਈਮ ਤੇ ITI ਦੇ ਵਿੱਚ ਅਸੀਂ ਜਾ ਕੇ ਮੀਟਿੰਗਸ ਕੀਤੀ ਸੀ, ਕਾਲਜ ਸਕੂਲਸ ਦੇ ਵਿੱਚ ਵੀ ਕੀਤੀ ਸੀ। ਟ੍ਰੇਨਿੰਗ ਇੰਸਟੀਟਿਊਟ ਦੇ ਵਿੱਚ ਉਹ ਯੂਥ ਹੁੰਦਾ ਹੈ ਜੋ ਕਿ ਅੱਗੇ ਜਾ ਕੇ ਨੌਕਰੀ ਵੀ ਕਰਦਾ ਹੈ, ਦੇਸ਼ ਦੇ ਜਿਹੜਾ ਇੱਕ EMPLOYMENT generation ਦੇ ਵਿੱਚ ਉਹ ਪਾਰਟਿਸਿਪੇਟ ਕਰਦਾ ਹੈ ਔਰ ਡਿਵੈਲਪਮੈਂਟ ਦੇ ਵਿੱਚ ਉਹਦਾ ਯੋਗਦਾਨ ਹੁੰਦਾ ਹੈ। ਔਰ ਜਿਹੜੇ ਨਸ਼ੇ ਦੇ ਕਾਰੋਬਾਰੀ ਉਹ ਇਹਨਾਂ ਨੂੰ ਹੀ ਟਾਰਗੇਟ ਕਰਦੇ ਆ। ਤਾਂ ਇਹ ਬੜਾ ਇੰਪੋਰਟੈਂਟ ਹੈ ਕਿ ਇਸ ਤਰ੍ਹਾਂ ਦੇ ਬਾਕੀ ਇੰਸਟੀਟਿਊਟਸ ਵੀ ਜੋ ਹੈ ਉਹ ਆਪਣੇ ਕਰਿਕੂਲਮ ਦੇ ਵਿੱਚ, ਆਪਣੇ ਸ਼ਡਿਊਲ ਦੇ ਵਿੱਚ ਇਸ ਚੀਜ਼ ਨੂੰ ਇਨਕੋਰਪੋਰੇਟ ਕਰੇ, ਤਾਂ ਕਿ ਜਿੰਨਾ ਅਵੇਅਰਨੈਸ ਆਪਾਂ ਹਰ ਲੈਵਲ ਤੇ ਫੈਲਾਵਾਂਗੇ, ਜਿੰਨਾ ਅਵੇਅਰਨੈਸ ਇਹਨਾਂ ਦੇ ਅਗੇਂਸਟ ਫੈਲਾਵਾਂਗੇ ਕਿ ਭਈ ਇਹ ਇਸ ਤੋਂ ਦੂਰ ਰਹਿਣਾ ਹੈ, ਔਰ ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ, ਚਾਹੇ ਉਹ ਪ੍ਰਿੰਟ ਮੀਡੀਆ ਦੇ ਥਰੂ, ਚਾਹੇ ਉਹ ਆਪਾਂ ਅਵੇਅਰਨੈਸ ਸੈਮੀਨਾਰਸ ਦੇ ਥਰੂ, ਉਨਾ ਹੀ ਸਾਡੇ ਲਈ ਚੰਗਾ ਹੈ।
ਸਰ, ਕੱਲ੍ਹ ਡੀਡੇ ਜਿਹੜੇ 14 ਘਰਾਂ ਦੀ ਤਲਾਸ਼ੀ ਕੀਤੀ ਗਈ, ਕੁਛ ਮਿਲਿਆ?
ਹਾਂਜੀ, ਨਹੀਂ, ਉੱਥੇ ਵੀ ਸਰਚ ਕੀਤੀ ਗਈ ਹੈ। ਸਾਨੂੰ ਪਿਛਲੇ 4-5 ਦਿਨਾਂ ਤੋਂ ਅਸੀਂ ਲਗਾਤਾਰ ਜਿਹੜਾ ਪੁਆਇੰਟ ਆਫ ਸੇਲ ਹੈ ਉੱਥੇ ਕਰ ਰਹੇ ਹਾਂ ਔਰ ਪੁਆਇੰਟ ਆਫ ਸੇਲ ਤੇ ਅਸੀਂ ਕਾਫੀ ਸਾਰੀ FIR register ਕੀਤੀ ਹੈ। ਮੋਰ ਦੈਨ 6-7 FIR ਜੋ ਹੈ ਅਸੀਂ 2 ਦਿਨ ਦੇ ਵਿੱਚ ਕਰ ਚੁੱਕੇ ਹਾਂ, ਜਿੱਥੇ ਛੋਟੇ ਛੋਟੇ ਅਮਾਉਂਟ ਜਿਹੜਾ ਹੁੰਦਾ ਹੈ, ਕਿਉਂਕਿ ਉਹ ਇੱਕ ਤਰ੍ਹਾਂ ਸੇ ਰਿਟੇਲ ਵਿਕਰੀ ਹੈ ਉਹ, ਕਿ ਉਹ ਬੰਦਾ ਜਿਹੜਾ ਉਹ ਨਿਕਲ ਕੇ ਆਪਣੇ ਗਲੀ ਦੇ ਵਿੱਚ ਹੀ ਵੰਡ ਰਿਹਾ ਹੈ ਜਾਂ ਮੁਹੱਲੇ ਦੇ ਵਿੱਚ ਜਾ ਕੇ ਬਾਂਟ ਰਿਹਾ, ਤਾਂ ਉਹਨਾਂ ਨੂੰ ਅਸੀਂ ਫੜ ਰਹੇ ਹਾਂ। ਉਹਨਾਂ ਤੋਂ ਸਾਨੂੰ ਮਾਈਨਰ ਰਿਕਵਰੀਜ਼ ਵੀ ਹੋ ਰਹੀਆਂ। ਸਾਡਾ ਮੇਨ ਫੋਕਸ ਹੈ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਵੀ ਉਹ ਜਿਹੜੇ ਗਲੀਆਂ ਦੇ ਵਿੱਚ ਹੈਗਾ, ਉਹਨੂੰ ਗਲੀਆਂ ਤੋਂ ਕੰਟਰੋਲ ਵੀ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਉੱਥੋਂ ਬਾਹਰ ਵੀ ਕੱਢਿਆ ਜਾ ਸਕਦਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।